ਕੀ ਖਾਈਏ, ਕੁਛ ਨਹੀਂ ਖਾਂਦੇ। ਹੁਣ ਕਿੰਨਾ
ਕੱਢ ਬਾਹਰ ਬੱਚਾ, ਬਾਹਰ ਕੱਢ ਨਾ।
ਛੱਡੇ ਪਰੇ ਹੋ ਹੇਜਣ ਦੇਗਾ।
ਲੈ ਹੇਜੂਗੀ ਤੜਕੀ ਹਲੇ ਵਿੱਚ ਹੀ ਬੱਚੇ ਫਿਰਦੇ ਨੇਗੇ।
ਹਯਾ ਤਾਂ ਧੜਕਦੀ ਕਾ ਤੂੰ ਇਹ?
ਇੱਕ ਆਹ ਦੇਖਣਾ ਬਾਈ ਓਏ, ਜਿਹੜੀ ਮਰਜ਼ੀ ਕਰ ਲੈ ਫਿਰ ਤਾਂ। ਇੱਕ ਇਹਦੇ ਮਗਰ ਆਹ ਬੱਕਰਾ ਹੈਗਾ ਬਾਈ, ਆਹ ਕਾਲੀ ਮਗਰ।
ਉਹ ਬੱਚਾ ਤਾਂ ਤੇਰਾ ਨੇੜੇ ਵੀ ਨਹੀਂ ਖੜਿਆ, ਉਹਨੂੰ ਤਾਂ ਨੇੜੇ ਲਾ
ਯਾਰ ਵਿੱਚ ਖੁੱਲੇ ਫਿਰਦੇ ਨੇ ਤਾਇਆ ਬੱਚੇ, ਹੁਣ ਅਸੀਂ ਕਿਹੜੇ ਪਿੰਜਰੇ 'ਚ ਤੜ ਰੱਖੇ ਨੇ। ਤੇ ਆਹ ਦੇਖ ਲੈ ਫਿਰ,
ਜਰਾ। ਐ ਮਾਂ ਤਾਂ ਪੁੱਤ ਨੂੰ ਸਿਆਣੂਗੀ, ਇਹ
ਲੈ ਆਹ ਦੇਖ ਲੈ, ਲੈ ਮਾਂ ਪੁੱਤ ਵਾਲੀ ਆਹ ਸਿਆਣ ਫਿਰ ਲੈ। ਆ ਭਲੂਣ ਆਹ ਸੂਈ ਦੂਜੇ ਸੂਏ ਸੂਣ ਵਾਲੀ ਆ, ਲੈ ਇਹ ਛੱਡ ਬੱਚਾ ਥੱਲੇ। ਲੈ ਆਹ ਬੱਚਾ ਇਹਦੇ ਮਗਰ ਅੱਗੋਂ ਫੇਰ ਗੱਭਣਾ ਬੱਕਰੀ। ਲੈ ਕਿਹੜੀ ਵੀਰੇ? ਕਾਲੀ ਬਾਈ ਯਾਰ, ਡੇਢ ਦੋ ਮਹੀਨੇ ਦੀ ਗੱਭਣ ਹੋਈ ਹੋਈ ਆ ਬਾਈ ਯਾਰ, ਮਗਰ ਬੱਚਾ ਨਹੀਂ ਹੈਗਾ ਉਹਦੇ। ਹਾਂ ਡੇਢ ਦੋ ਮਹੀਨੇ ਦੀ ਵੀਰੇ ਗੱਭਣ ਹੋਈ ਹੋਈ ਹੈਗੀ। ਉਹ ਕਾਲੀ ਪੱਠ ਲਈ ਛੇ ਦੰਦ ਚਾਚਾ ਇੱਧਰ ਖੁਰਲੀ ਸਿੱਧੀ ਕਰ ਦੇ। ਇਹਦੇ ਮਾਰਦਾ ਵੀਰੇ ਇਹ ਬੱਚਾ ਹੈਗਾ, ਜਿਹੜੀ ਬੱਚਾ ਵੀ ਤਕੜਾ ਬਾਈ।
ਬੱਚਾ ਵੀ ਤਕੜਾ ਹੈ।
ਉਹ ਕਾਲੀ ਪੱਠ ਛੇ ਦੰਦ ਲਿਆ ਪੱਠ, ਇਹਦੇ ਮਾਰ ਵੀਰੇ ਆਹ ਕਾਲਾ ਹੈਗਾ, ਆਹ ਥੱਲੇ ਬੱਚਾ ਹੈਗਾ ਤੇ ਆਹ ਬੱਕਰਾ ਇਹਦੇ ਮਾਰ, ਇਹਦਾ ਹੈਗਾ ਬੱਚਾ। ਲੈ
ਉਰੇ ਜੇ ਲਿਆ ਕਰਾਂ ਮੂੰਹ ਨੂੰ ਧੁੱਪੇ ਵਿਚਾਰੇ ਨੂੰ, ਬੱਚੇ ਨੂੰ।
ਲੈ ਵੀਰੇ ਇੱਧਰ ਦੇਖੋ ਜੀ,
ਮੈਂ ਕਹਿੰਦਾ ਇਹ ਲੋਟ ਆ ਯਾਰ ਪੱਠ ਨਾ, ਇਹ ਲਿਓਟੀ ਲੂਟੀ ਠੀਕ ਹੈ, ਬੱਚਾ ਹੇਜਦੀ ਹੈ। ਤੇਰਾ ਤੇ ਤੇਰਾ ਮਤਲਬ ਸਾਰੀ ਜਾਊਗੀ, ਤੇਰਾ ਮਤਲਬ ਸਾਰੀ ਜਾਊ ਦੁੱਧ ਵਾਲਾ।
ਤਾਇਆ ਵਿੱਚ ਨਾ ਮੁੱਲ ਮੱਲ ਖਰੀਦਿਆ ਇਹ ਅੱਠ ਦੰਦ ਆ ਬਾਈ ਪੂਰੇ ਆ ਯਾਰ, ਇਹ ਤਾਂ ਆ ਪਰੇ ਹੋ ਜਾ, ਪੂਰੇ ਅੱਠ ਹੈਗੇ ਇਹ ਬਾਈ।
ਉਹ ਰਾਮ ਕਹਿ ਦੇਣਾ ਦੀ ਕਿੰਨੇ ਰੁਪਈਆਂ ਦੀ ਬਾਈ?
ਉਹ ਖੜ, ਇਹਦਾ ਹੈ ਜੀ, ਇਹਦਾ ਬਾਈ ਹਜ਼ਾਰ ਮੰਗਦਾ ਵੀਰੇ।
ਆ ਛੇ ਦੰਦ
ਪਸੰਦ ਹੈ ਤੇਰੇ?
ਆ ਛੇ ਦੰਦ ਦੇਖ ਲੈ ਵੀਰੇ।
ਆ ਦਿਖਾਤੀ।
ਉਹ ਬਾਈ
ਹੈਲੋ
ਤੁਸੀਂ ਦੇਖੋ ਨਾ।
ਕੌਣ ਜੀ?
ਤੁਸੀਂ ਉਹ ਤੁਸੀਂ ਪੈਸੇ ਲਿਆਉਣੇ ਮੈਨੂੰ ਸਹੀ ਕੱਢ ਯਾਰ, ਸੌਦਾ ਕਰੀਏ।
ਉਹ ਵੀਰੇ ਇੱਕ ਮਿੰਟ ਰੁਕ ਯਾਰ, ਫੋਨ ਤੇ ਫੋਨ, ਮੈਂ ਦੋ ਮਿੰਟ ਮੇਰਾ ਸੌਦਾ ਕਰ ਰਿਹਾ ਯਾਰ, ਤੂੰ ਪੰਦਰਾਂ ਵਿੱਚ ਹੀ।
ਫਿੱਟ ਹੈ,
ਕਿਹੜਾ ਰਾਜੂ? ਕਿਹੜਾ ਯਾਰ ਰਾਜੂ?
ਆ ਇੱਧਰ ਕਰਦੇ ਬੱਕਰੀਆਂ ਯਾਰ।
ਅੱਛਾ ਅੱਛਾ ਚੱਲ ਕੋਈ ਨੀ, ਦੋ ਮਿੰਟ ਰੁਕ ਵੀਰੇ।
ਲੈ ਗੱਲ ਕਰਾ।
ਉਹਦਾ ਮੁੰਡਾ ਸੀਗਾ ਉੱਥੋਂ ਮੇਰੇ ਤੋਂ ਬੱਕਰੀਆਂ ਲੈ ਗਿਆ ਸੀਗਾ, ਉਹ ਕਹਿੰਦਾ ਬੱਕਰੀਆਂ ਦੇਣੀਆਂ ਹੋਣੀਆਂ।
ਮੈਂ ਤੇ ਮੈਨੂੰ ਕਹਿੰਦਾ ਰਾਜੂ ਨਾਲ ਗੱਲ ਕਰਾ।
ਇਹ ਛੇ ਦੰਦ ਆ ਵੀਰੇ, ਦੇਖ ਲੈ।
ਇਹਦੇ ਥੱਲੇ ਕਿਹੜਾ ਬੱਚਾ ਹੈ?
ਇਹ ਗੱਭਣਾ ਕੀ ਬੱਠ ਯਾਰ, ਮੈਂ ਤੁਹਾਡੇ ਤੋਂ ਮੰਗ ਲਏ ਵੀਰੇ, ਤੁਸੀਂ ਆਪਦੇ ਪੁੱਗ ਦੇ ਲਾਣੇ, ਸੌਦਾ ਹੈਗਾ ਇਹਦਾ
ਉਹ ਤੂੰ ਆ ਬੱਚੇ ਵਾਲੀ ਦੇ ਦੇ ਤਾਜੀ ਸੂਈ ਹੋਈ।
ਹੈ ਜੀ। ਇਹ ਗੱਭਣਾ ਕੀ ਬਾਈ ਯਾਰ, ਇਹਦੇ ਮਗਰ ਬੱਚਾ ਹੈਗਾ, ਜਿਹੜੀ ਨਾਲ ਬੱਚਾ ਤੁਹਾਨੂੰ ਬੱਚਾ ਦੱਸਤਾ।
ਓਏ ਬਾਈ ਛੋਟੇ ਭਾਈ ਬਹੁਤੇ ਚੱਕਰਾਂ ਚ ਨਾ ਪੈ, ਤੂੰ ਪੱਠਾ ਲੈ ਲੈ ਤਾਜੀ ਸੂਈ ਹੋਈ।
ਤਾਜੀ ਸੂਈ ਹੈ ਵੀਰੇ, ਬੱਚਾ ਵੀ ਸੋਹਣਾ ਹੈਗਾ,
ਭਾ ਨਾਲ ਪੱਠਾ ਤੇ ਹੋਰ ਘਟਾ ਵਧਾ ਲਾਣੇ ਆ।
ਦੁੱਧ ਵਾਲੀ ਆ ਵੀਰੇ। ਦੇਖੀ ਲੈ ਇੱਧਰ ਮਾਰੀ ਨਿਗਾਹ ਯਾਰ ਬਾਈ, ਲੈ
ਜੱਦੀ ਵੀ ਠੀਕ ਆ, ਗੋਲ ਕੇ ਵੀ ਪੱਠਾ ਜੀ।
ਲੈ ਮਾਰ ਨਿਗਾਹ ਲੈ, ਇੱਧਰ ਦਿਖਾ ਦਿਓ ਬਾਈ ਚੱਡਾ ਚੱਡਾ ਵੀਡੀਓ ਦੇ ਵਿੱਚ ਵੀ ਲੈ ਦੇਖ ਲੈ,
ਨਹੀਂ ਮਾੜੀ ਨਹੀਂ ਹੈਗੀ ਬਾਈ।
ਚੰਗੀ ਆ ਪੱਠਾ।
ਦੁੱਧ ਵਾਲੀ ਪੱਠ ਹੈਗੀ ਬਾਈ ਯਾਰ।
ਬਾਲਾ ਨਾ ਚੰਗਾ ਓਏ, ਮੋਕ ਲਾਵੇਂਗਾ, ਗਰਮ ਦੁੱਧ ਹੈ, ਤਪਿਆ ਪਿਆ ਸਾਰੇ ਦਿਨ ਦਾ।
ਕੋਈ ਨਹੀਂ ਜਗਾ ਰਿਹਾ ਮੈਂ।
ਉਹ ਲਾ ਦੇ।
ਇਹ ਤਾਂ ਚੋਣਾ ਪੂ ਹੱਥ ਨੇ, ਜੇ ਮੁੱਲ ਵੀ ਲੈ ਲਈ ਇਹਨਾਂ ਨੇ, ਅੱਧਾ ਕੱਢਣਾ ਪਊ, ਖਾਲੀ ਕਰਨੀ ਪਊ ਸਾਰਾ ਨਾ ਚੰਗਾ ਦੀ।
ਬੋਲਾ ਮਾਰ ਜਾਂਦਾ।
ਗੋਲਾ ਮਾਰ ਜੂ ਬੱਚੇ ਨੂੰ, ਤਾਜ਼ਾ ਤੱਤਾ ਦੁੱਧ ਹੈ।
ਬੱਕਰਾ ਵੀਰੇ ਮਗਰ ਕੱਲਾ ਕਰਾਂ ਵਧੀਆ ਬੱਕਰਾ ਬਾਈ ਯਾਰ।
ਲਿਆ ਸਾਈ ਕੱਢ, ਸੌਦਾ ਕਰੀਏ।
ਹਾਂ, ਪਹਿਲੇ ਸੂਆ।
ਦੂਜੇ ਸੂਈਏ, ਦੂਜੇ, ਝੂਠ ਨਹੀਂ ਮਾਰ, ਦੂਜੇ ਸੂ ਸੂਈ ਹੈ ਜੀ।
ਦੂਜੇ ਆ ਬਈ, ਪਹਿਲੇ ਨਹੀਂ।
ਅੱਠ ਦੰਦ ਆ ਵੀਰੇ।
ਕਿਉਂ ਨਾਲੇ ਬੱਚਾ ਹੈ ਇਹਦੀ ਹੈ।
ਦੁੱਧ ਵਾਲੀ ਆ, ਬੱਚਾ ਵੀਰੇ ਫੁੱਲ ਹੇਜ ਗਿਆ, ਬੱਚਾ ਵੀ ਸੋਹਣਾ ਗਾ ਮਗਰ। ਬੱਚਾ ਦੇਖੀ ਬਾਈ, ਲੈ ਲੈ ਬੱਚੇ ਦੇਖ ਲੈ, ਕੰਨਾਂ ਕੁੰਨਾਂ ਦਾ ਕਿੰਨਾ ਸਾਫ ਆ ਬਾਈ ਯਾਰ।
ਕੋਈ ਨਹੀਂ, ਕੋਈ ਨਹੀਂ।
ਬਾਈ ਹਜ਼ਾਰ ਮੰਗਿਆ ਵੀਰੇ। ਇਹਦਾ ਸੌਦਾ ਯਾਰ ਆਪੋ ਆਪਣਾ ਪੁੱਗ ਦਾ ਲਾਣਾ ਯਾਰ, ਖਰੀਦਣ ਵਾਲਾ ਕਹਿੰਦਾ ਮੈਨੂੰ ਘੱਟ ਮਿਲੇ, ਵੇਚਣ।
ਕਿਉਂ ਲਾਣੇ ਤੇਰਾ ਹੈ?
ਇਹਨੂੰ ਲੈ ਜਾਓ, ਇੱਥੇ ਕਰ ਲਓ ਮਾੜਾ ਜਿਹਾ ਗੱਲਬਾਤ ਕਰ ਲਓ।
ਹੈ
ਤੈਂ ਕਰ ਲੋ।
ਸਾਹਮਣੇ ਮੱਥੇ ਹੀ ਕਹਿ ਦੇ, ਤੇਰਾ ਕਿਹੜਾ ਜੇਠ ਲੱਗਦਾ ਹੈ?
ਹਾਂ, ਉਹ ਸਿੱਧਾ ਹੀ
ਨਹੀਂ ਬਾਈ, ਇਹ ਗੁੱਸਾ ਕੋਈ ਨਹੀਂ ਯਾਰ, ਦੇਖੋ ਡਰ ਕੇ ਨਾ ਮੁੱਲ ਲਾਓ, ਅਗਲੇ ਕੀ ਅਗਲਾ ਮੰਗਣ ਵਾਲਾ ਪੱਚੀ ਹਜ਼ਾਰ ਮੰਗੇ, ਠੀਕ ਹੈ ਨਾ? ਮੰਗਣ ਵਾਲਾ ਮੰਗਦਾ ਹੀ ਆ ਬਾਈ,
ਸਹੀ ਗੱਲ।
ਓ ਬਾਈ, ਇਹ ਤਾਂ ਤੇਰਾਂ ਹਜ਼ਾਰ ਕਹਿੰਦਾ ਹੈ।
ਖਰੀਦਣ ਵਾਲਾ ਕਹਿੰਦਾ ਮੈਨੂੰ ਦੱਸ ਦੀ। ਠੀਕ ਹੈ ਜੀ,
ਦੇਣੀ ਹੈ ਬੱਕਰੀ?
ਕੋਈ ਗੱਲ ਨਹੀਂ, ਲੈ ਜਾਓ,
ਖੁੱਲਿਆ ਨੂੰ ਕਰ,
ਹੋ
ਲੈ ਜਾਓ ਜੀ।
ਸਿੱਧੀ ਕਰ ਖੁੱਲੀ
ਇਹਨਾਂ ਤੋਂ ਖੁੱਲੀ ਨਹੀਂ ਲੋਟ ਆਉਂਦੀ, ਖੜ ਜਾ ਪਤੰਦਰਾ।
ਓਏ ਐ ਬੱਕਰੀਆਂ ਥੋੜੀਆਂ ਜ਼ਿਆਦੀਆਂ ਸੀ ਅੱਜ,
ਖੁੱਲੀ ਲੋਟ ਹੀ ਕਰਾਂਗੇ, ਹੋਰ ਕੀ ਸਾਨੂੰ ਮੁੱਲ ਲੋਟ
ਐ ਘੁਮਾ ਦੇ ਸਾਈ ਨੂੰ, ਇੱਥੇ ਚੌੜਾ ਕਰ ਲੈ ਖਾੜਾ।
ਲੋਟ ਕਰਾਂਗੇ।
ਖਾੜਾ ਦਾ ਖੁੱਲੇ ਹੀ ਆ ਗੱਲ ਹੈ। ਨਹੀਂ ਵੀਰੇ, ਇੰਨੇ ਦੀ ਨਹੀਂ ਬਾਰਾ ਖਾਣੀ ਜੀ।
ਉਹ ਸਾਈ ਕੱਢ ਰਾਂ ਜਵਾਕ ਜਿਹਾ। ਇਹ ਐ ਨਹੀਂ ਪੈਂਦੇ ਤੇਥੋਂ ਪੜਾਕੇ।
ਹਾਂ, ਕੜਾਕੇ ਦਾ ਫਿਰ
ਉਰੇ ਆ ਓਏ ਮੁੰਡਿਆ ਕਵੀਤੀ ਵਾਲਿਆ।
ਆ ਗਏ ਜੀ,
ਮੈਦਾਨ।
ਇਹ ਤਾਂ ਕਰਦਾ।
ਮੁੱਲ ਲਾਇਆ ਕਰੋ। ਆ ਚੱਲ ਰਹੀ ਵੀਡੀਓ ਬਾਈ, ਕੋਈ ਵੀ ਬੰਦਾ ਜਦੋਂ ਖਰੀਦਦਾ ਪਸ਼ੂ ਪਹਿਲਾਂ ਆਪ ਮੁੱਲ ਲਾਓ। ਜਿਹੜਾ ਵਿੱਚ ਬੰਦਾ ਦਬਾਣ ਵਾਲਾ ਹੁੰਦਾ ਤਾਂ ਬਈ ਆਪਣਾ ਫਰਕ ਕੱਢ ਸਕਦਾ, ਇੰਨਾ ਗੱਲ ਮੰਨ ਲਾ।
ਓਏ ਬਾਈ, ਨਾ ਤਾਂ ਇਹ ਬਾਈ ਦੀ ਐ,
ਫਿਰ ਗੱਲ ਮੰਨ ਰੱਬ ਦਾ, ਇੰਨੇ ਬੰਦੇ ਖੜੇ ਨੇ ਬਾਈ, ਮਾਲ ਮੁੱਲ ਲਾ ਕੇ ਲੈ ਜਾਓ ਯਾਰ। ਆ ਸਾਰੀ ਪੰਚਾਇਤ ਖੜੀ ਹੈ ਕਿ ਨਹੀਂ ਬਾਈ? ਜਿੰਨੇ ਦੀ ਹੈਗੀ ਆ ਲੈ ਜਾਓ ਯਾਰ।
ਨਾ ਤਾਂ ਇਹ ਬਾਈ ਦੀ ਐ, ਨਾ ਇਹ ਜਵਾਕ ਨੂੰ ਪਤਾ ਤੇਰਾਂ ਦੀ ਐ।
ਫੇਰ ਠੀਕ ਹੈ ਜੀ।
ਪੱਠ ਸੋਲਾਂ ਹਜ਼ਾਰ ਦੀ ਦਿੰਨੇ।
ਨਹੀਂ ਜੀ, ਪੱਠ ਪੱਠ ਦਊਂਗਾ ਤੈਨੂੰ ਵੀਹ ਹਜ਼ਾਰ ਦੀ ਜਿਹਦੇ ਨੇ ਲਿਆਣੀ ਹੈਗੀ।
ਚਲੀਏ ਬਈ।
ਹਾਂ
ਉਰੇ ਆ ਓਏ, ਉਹ ਖਰਚਾ ਲੈਂਦਾ, ਉਰੇ ਆ।
ਠੀਕ ਹੈ ਨਾ।
ਉਹ ਵੀ ਵਿਚਾਰੇ ਜਵਾਕ ਦੇ ਪਸੰਦ ਆ।
ਬੋਲ
ਰਾਜੂ, ਹੁਣ ਉਹ ਨਾ ਕਰੀ ਧੱਕਾ।
ਇਹ ਖਰਚਾ ਯਾਰ, ਮੈਂ ਪਾ ਦੂੰ ਪੰਜ ਚਾਰ ਸੌ, ਕਿਉਂ ਡਰਦਾ?
ਬੋਲ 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 ਬੋਲ।
ਔਤ ਮੁਕੱਦਮੀ ਸਹੇੜੇ ਨੇ ਮੈਂ ਸਾਰੀ ਉਮਰ ਚੰਗਾ ਸਹੇੜੇ।
ਉਹ ਤਾਂ ਉਹ ਦਿਨ ਬਾਰਾਂ ਹਜ਼ਾਰ ਪੱਲੇ ਪਾ ਲਿਆ, ਕਿਸੇ ਨੂੰ ਬੱਕਰੀ ਵੇਚ ਦਵਾਤੀ, ਬੱਕਰੀ ਦਵਾਤੀ ਵੀ ਬੱਕਰੀ ਲੈ ਕੇ ਆ ਕੇ ਲਾਂਘੇ ਬਾਅਦ ਚ ਉਹਨਾਂ ਦੇ ਪੈਸੇ
ਬਾਰਾਂ ਹਜ਼ਾਰ ਪੱਲਿਓਂ ਪਾਇਆ ਮੁੱਲਾ ਹਜ਼ਾਰ ਮੁੱਲਾਪੁਰ ਦੀ ਮੰਡੀ। ਅਗਲਾ ਭੱਜ ਗਿਆ, ਮੈਨੂੰ ਕਹਿੰਦੇ ਦਿੰਨੇ ਆ ਬਾਈ ਪੈਸੇ ਦਿੰਨੇ ਆ, ਰਾਜੂ ਤੂੰ ਸੌਦਾ ਕਰਾ ਦੇ। ਮੈਂ ਕਿਹਾ ਚੱਲ ਵਿਚਾਰੇ ਦੇ ਦੇਣਗੇ। ਲੈ ਕੇ ਬੱਕਰੀ ਭੱਜ ਗਿਆ, ਤੇਰੇ ਵਰਗੇ ਨੇ ਮੇਰੇ ਰੱਸਾ ਪਾ ਲਿਆ।
ਉਹ ਲਾਂਘੇ, ਇਹਨੇ ਦਿੱਤੇ ਪੈਸੇ ਉੱਤੇ
ਇਹਦਾ ਭਾਈ ਹੋਵੇ ਨਾ ਮੈਨੂੰ ਛਡਾਵੇ ਨਾ। ਉਹ ਕਹਿੰਦੇ ਪੈਸੇ ਤਾਏ ਦੇ ਅਸੀਂ ਭਰ ਦੇਣੇ, ਇਹਨੂੰ ਛੱਡੋ। ਗਲ ਚ ਪਾ ਲਿਆ ਬਾਈ ਪਰਨਾ। ਮਾਂ ਭਾਈ ਦੇ ਦਿੰਦੇ ਆ ਪੈਸੇ, ਬਾਰਾਂ ਭਰਤਾ ਮੈਂ, ਕਮਾਇਆ ਨਹੀਂ ਉਹਦੇ ਚਵਾਨੀ।
ਬਾਰਾਂ ਹਜ਼ਾਰ ਰੁਪਏ ਪੱਲੇ ਭਰਿਆ, ਬੰਦੇ ਬੱਕਰੀ ਲੈ ਕੇ ਉੱਥੇ ਲਾਂਘੇ।
ਚੱਲ ਲੰਘ ਜੇ, ਮੇਰਾ ਕੀ ਕਰਮ ਧੋ ਲਿਆ।
ਬਾਈ ਮਿਲ ਹੀ ਜਾਣਗੇ ਕਿਤੇ ਨਾ ਕਿਤੇ ਤਾਂ।
ਕਦੇ ਤਾਂ ਮੈਨੂੰ ਮਿਲਣਗੀ, ਮੈਂ ਤਾਂ ਦੇਤੇ ਮਾਲਕ ਨੂੰ।
ਲੈ ਉਰਾਂ ਕਰ, ਇਹਨੂੰ ਦੇ ਦੇ ਜਵਾਕ ਨੂੰ ਬੱਕਰੀ।
ਲੈ ਜਵੇ ਯਾਰ ਮੈਂ।
ਬੱਕਰੀ ਵੇਚਤੀ ਸਤਾਰਾਂ ਹਜ਼ਾਰ ਦੀ।
ਨਾ ਯਾਰ ਬਾਲਾ।
ਚੁੱਪ ਕਰ ਜਾ,
ਲੈ ਫੜ ਵੀਰੇ,
ਨਹੀਂ ਨਹੀਂ
ਹਜ਼ਾਰ ਰੁਪਿਆ ਪਾਇਆ, ਬੱਕਰੀ ਚੰਗੀ ਐ, ਮਹਿੰਗੀ ਨਹੀਂ ਹੈਗੀ।
ਲੈ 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 ਫੜ ਵੀਰੇ, ਲੈ ਲੈ ਬਾਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ, ਇੰਨੇ ਬੰਦੇ ਖੜੇ ਨੇ ਯਾਰ।
ਬੱਕਰੀ ਦਿਖਿਆ ਲੈ ਲੋਕਾਂ ਨੂੰ, ਕੋਕਾ ਪੀਸਾ, ਤਾਜੀ ਸੂਈ।
ਪਾਠਾ ਤਾਜੀ ਸੂਈ ਆ ਵੀਰੇ, ਮਗਰ ਬੱਚਾ ਗਾ।
ਉਹੀ ਹਿਸਾਬ ਨਾਲ ਰੇਟ ਲਾਇਆ।
ਠੀਕ ਆ ਨਾ,
ਇਹ ਤੂੰ ਸੋਲਾਂ ਕਹਿ
ਫਿਰ ਇਦੂ ਘੱਟ ਤਾਂ ਤੈਨੂੰ ਤਾਜੀ ਹੋਈ ਬੱਕਰੀ ਨਹੀਂ ਕੋਈ ਦਿੰਦਾ ਵੀਰੇ, ਤਾਜੀ ਬੱਕਰੀ ਨਹੀਂ ਕੋਈ ਦਿੰਦਾ ਤੈਨੂੰ।
ਕੋਈ ਗੱਲ ਨੀ।
ਮੈਂ ਕੱਚਾ ਚੱਲਿਆ ਥੋੜਾ ਜਿਹਾ, ਜਾਣ ਕੇ ਕੱਚਾ ਚੱਲਿਆ ਵੀ ਉਹਨੇ ਖੜਨਾ ਨਹੀਂ,
ਆ ਵੀ ਇੱਕੋ ਹੀ ਆ।
ਠੀਕ ਆ ਨਾ
ਮੈਨੂੰ ਪਤਾ ਸੀ ਵੀ ਜਾ ਕੇ ਖੜੂ ਕਿੱਥੇ ਉਹ।
ਮਹਾਰਾਜ, ਤਾਜੀ ਬੱਕਰੀ ਹੈਗੀ, ਮਗਰ ਬੱਚਾ ਦੇਖ ਲੈ ਕਿੱਡੇ ਕੰਮ ਦਾ ਹੈਗਾ, ਹੈ ਕਿ ਨਹੀਂ ਬਾਈ?
ਉਹ ਮੈਂ ਇੱਕ ਨੂੰ ਇੱਕ ਤਾਂ ਸਮਾਂ ਕਹਿਰਾ ਛੇਤੀ ਮਹਿੰਗਾ ਵਿਕੂ ਤੇਰਾ। ਆ ਮੂਰੇ ਚੌਂਕੀਆਂ ਆ ਗਈਆਂ ਜੇਠ ਦੀਆਂ, ਜੇਠ ਦੇ ਮਹੀਨੇ ਦੀਆਂ ਚੌਂਕੀਆਂ ਤੇ ਮੇਮਣਾ ਕਹਿਰਾ ਕਿੱਥੋਂ ਟੋਇਆ ਜਾਉਂਦਾ ਨੇ।
ਆ ਲਾਲ ਜੀ ਸੂਈ ਆ ਬਈ।
ਕਿਹੜੀ ਵੀਰੇ? ਇਹ ਆਹ ਇਹਦੇ ਬਾਰ ਦੋ ਬੱਚੇ ਨੇ ਵੀਰੇ।
ਆ ਹਾਂ ਫਿਰ ਦਿਓ।
ਤੂੰ ਤਾਂ ਪਤੰਦਰ ਇਹਦੇ ਤੇ ਚੀਕ ਮਾਰ ਰਹੇ ਹੋ, ਫਿਰ ਕਿੱਥੇ ਲਾਉਂਗੇ? ਇਹਦਾ ਅਠਾਈ ਹਜ਼ਾਰ ਰੁਪਏ ਹੈਗਾ।
ਉਹ ਪਤੰਦਰਾ ਕੋਕਾ ਪੀਸ ਪੱਟਤੀ ਤੈਨੂੰ।
ਨਾ ਜੀ ਦਾ ਜੀ ਤੇ ਰੁਪਏ ਲੱਗਣਗੇ ਯਾਰ।
ਲੈ ਫੜ ਵੀਰੇ, ਆ ਲੈ ਲੈ, ਦੋ ਬੱਚਿਆਂ ਵਾਲੀ ਲੈ ਲੈ, ਕੋਈ ਗੱਲ ਨਹੀਂ। ਲੈ ਇਹ ਅਠਾਈ ਹਜ਼ਾਰ ਰੁਪਏ ਦੋ ਬੱਚੇ ਨੇ ਇਹਦੇ ਮਾਰ।
ਭਾਈ
ਜਿਹੜੇ ਬੱਕਰੀ ਵੀ
ਬੱਚੇ ਦਿਖਾਈ ਬਈ।
ਲਓ ਜੀ, ਬੱਚੇ ਤੇ ਇੱਥੇ ਹੀ ਬੈਠੇ ਨੇ ਪੂਰੇ ਵੀਰੇ,
ਅਠਾਈ ਆ, ਤੂੰ ਇਹਨੂੰ ਅਠਾਈ ਵਾਲੀ ਉਹ ਦੇ ਰਾਮੂ।
ਆ ਬੈਠ
ਉਹ ਬੈਠੇ ਵੀਰੇ। ਲਓ ਜੀ, ਪੱਠ ਬੱਕਰਾ ਵੀਰੇ,
ਕਿਆ ਬਾਤ ਹੈ, ਇਹੀ ਦੇ ਦੇ ਇਹਨੂੰ ਅਠਾਈ ਵਾਲੀ ਉਹ ਦੇ ਭਾਈ।
ਆ ਲੈ ਜਾ ਵੀਰੇ, ਕੋਈ ਗੱਲ ਨਹੀਂ
ਆਹੋ, ਆਏ ਤੋਂ ਬਾਅਦ।
ਉਹ ਬੈਠੇ ਨੇ ਪੂਰੇ।
ਹੈ। ਬਿਲਕੁਲ ਵੀਰੇ, ਲੈ ਇੱਧਰ ਮਾਰ ਨਿਗਾ, ਬਿਲਕੁਲ ਨਵੀਂ ਹੈ ਵੀਰੇ, ਅੱਠ ਦੇ ਕੱਢੇ ਨੇ ਹਜੇ ਦੰਦ।
ਨਵੀਂ ਆ, ਨਵੀਂ ਨਵੀਂ ਜਮਾ ਨਵੀਂ ਪੱਠ ਹੈ, ਜਮਾ ਸਿਰਾ ਨਾ ਮੁੱਲ ਹੋਣੇ ਤੇ
ਮੁੱਲ ਲਾ ਫਿਰ, ਕੁਛ ਕਹੇ ਅਗਲੇ ਨੂੰ ਕਹਿੰਦੇ ਵੀ ਲਾਓ ਮੁੱਲੇ ਕਹੇ ਕਹੇ ਦੇ।
ਹੈ।
ਅਠਾਰਾਂ ਹਜ਼ਾਰ ਰੁਪਏ ਬਈ।
ਮੈਂ ਨਹੀਂ ਲਾਉਂਦਾ, ਤੂੰ ਕਹਿ ਪਹਿਲਾਂ।
ਹਾਂ ਬਈ।
ਅਠਾਰਾਂ ਕਹਿੰਦਾ ਬਾਈ।
ਨਹੀਂ ਵੀਰੇ, ਦੋ ਬੱਚਿਆਂ ਵਾਲੀ ਤੈਨੂੰ ਕੌਣ ਦਊਗਾ?
ਹੋਰ
ਮੇਰੇ ਕੋਲ ਤਾਂ ਉਹ ਜਿਹੇ ਮੁੱਲ ਨਹੀਂ ਹੈਗੇ ਵੀਰੇ, ਇੰਨੇ ਪੈਂਤੀ ਪੈਂਤੀ ਹਜ਼ਾਰ ਮੰਗਦੇ ਦੋ ਦੋ ਬੱਚਿਆਂ ਵਾਲੀਆਂ ਦਾ।
ਦੇ ਦੇ ਯਾਰ ਹਿਸਾਬ ਨਾਲ, ਦੇ ਦੇ ਯਾਰ ਹਿਸਾਬ ਨਾਲ।
ਠੀਕ ਆ ਨਾ, ਲੈ ਲਓ ਹਿਸਾਬ ਨਾਲ ਲੈ ਲਓ ਵੀਰੇ, ਮੈਂ ਤਾਂ ਵੇਚਣੀ ਆ ਮੇਰੇ ਭਾਵੇਂ ਸਾਰੀਆਂ ਲੈ ਲਓ।
ਸਾਰਿਆਂ ਦਾ ਹੁਣ ਤੂੰ ਤਾਂ ਵੇਚ ਗਏ ਆ।
ਗੱਲ ਮੈਂ ਤਾਂ ਵੀ ਵੇਚਣਾ।
ਬਾਲਾ ਨਾ ਸਾਢੇ ਅਠਾਰਾਂ ਯਾਰ, ਇਹ ਤੋਂ ਵੱਧ।
ਤੈਨੇ ਬੱਕਰੀ ਲੈ ਕੇ ਜਾਣੀ, ਇਹ ਪੱਚੀ ਹਜ਼ਾਰ ਦੀ ਦਊਂਗਾ, ਇਹਦਾ ਵੀ ਤੈਨੂੰ ਰਾਹ ਦਵਾਂ। ਲੈ ਤੈਨੂੰ ਉਹ ਵੀ ਬੱਕਰੀ ਦੇਣ ਵਾਲੀ ਗੱਲ ਕਹਿ ਦਿੱਤੀ ਗਈ,
ਸ਼ਾਬਾਸ਼, ਰਸਤਾ ਪੱਕਾ ਦੇ।
ਪੂਰੇ ਵੀਹ ਦੀ ਦੇ ਦੇ ਯਾਰ ਇਹਨਾਂ ਨੂੰ, ਕਿਉਂ ਵਿਚਾਰਿਆਂ ਨੂੰ ਯਾਰ ਗਰੀਬ ਬੰਦੇ ਆ।
ਆਪਾਂ ਨੇ ਮੋੜੀ ਨਹੀਂ ਸੀ। ਠੀਕ ਆ ਨਾ ਬਾਈ?
ਮੇਰੀ ਗੱਲ ਤੇ ਤਾਂ ਤੁਸੀਂ ਮੰਨਦੇ ਨਹੀਂ, ਮੇਰੇ ਕੀ ਤਾਏ ਦਾ ਮੁੰਡਾ ਹੈ ਉਹ, ਮੈਂ ਜਾਣਦਾ ਵੀ ਨਹੀਂ ਇਹਨੂੰ, ਮੰਡੀ ਮੰਡੀ ਚ ਜਾਣਦਾ।
ਜਿਹੜੀ ਉਹ ਤੁਹਾਨੂੰ ਪੱਠ ਦੇ ਰਹੇ ਸੀ, ਮਾੜੀ ਨਹੀਂ ਸੀ ਦੇ ਰਹੇਗੀ।
ਉਹ ਮੈਨੂੰ ਪਤਾ ਸੀ ਜੜ ਚੰਗੀ ਸੀ ਉਹਦੀ।
ਹਾਂ, ਚੰਗੀ ਜੜ ਵਾਲੀ ਸੀਗੀ, ਠੁਕਵੇਂ ਚੱਡੇ ਦੀ ਪੱਠ ਸੀਗੀ। ਬਾਕੀ ਅਗਲਿਆਂ ਦਾ ਤਾਂ ਇਹ ਚਿੱਤ ਹੈਗਾ ਜਿਹੜੀ ਚੀਜ਼ ਤੇ ਖੜੇ ਨਾ।
ਓਏ ਬਾਈ, ਉਹ ਮੈਂ ਦੱਸਾਂ ਤੈਨੂੰ, ਉਹ ਕਿਵੇਂ ਕਿਹਾ ਕਰਦੇ ਨੇ ਬੋਲੀ ਪਾਉਣ ਵਾਲੇ, ਗੱਡੇ ਤੇ ਨਾ ਚੜਦੀ, ਗੜੀਰੇ ਤੇ ਨਾ ਚੜਦੀ, ਇਹ ਛੜਿਆਂ ਦੇ ਤਾਂਗੇ ਤੇ ਚੜਦੀ ਹੈ।
ਪੱਠ ਮਾੜੀ ਨੀ ਤੈਨੂੰ ਸਹੀ ਰਹਿ ਦਈਏ, ਚੰਗੀ ਆ ਤੇ ਮੇਰਾ ਬੱਚਾ ਕਿੰਨਾ ਗਿਆ ਲੱਗਾ।
ਉਹ ਪੱਠ ਨਹੀਂ ਇਹ ਲੈਂਦਾ, ਲੈ ਇਹੀ ਲੈ ਕੇ ਦਵਾਂਗੇ, ਲੈ ਦੇ। ਹੁਣ ਤਾਂ ਨਹੀਂ ਭਾਈ ਦਾ ਮੈਦਾਨ ਛੱਡ ਕੇ
ਦੇਖੋ
ਕਿੰਨੇ ਕੁ ਦੀ ਕਰੇਗਾ?
ਯਾਰ, ਹੁਣ ਉਹ ਤਾਂ ਨਹੀਂ ਮਾਰਨਾ, ਪਤਾ ਅਗਲੇ ਨੂੰ ਕਿਹਨੂੰ ਲੁੱਟ ਕੇ ਲਿਆਇਆ ਕਿ ਲਟਾਈ ਕਰਾ ਕੇ ਆਇਆ ਅਗਲਾ
ਉਹ ਤਾਂ ਲਾ ਕੇ ਲਿਆ ਵਿਚਾਰਾ,
ਗਰੀਬ ਬੰਦਾ ਉਹ।
ਆਪਾਂ ਹੀ ਵੀਰੇ ਯਾਰ ਲਾ ਕੇ ਲਿਆਨੇ ਆ, ਠੀਕ ਆ ਨਾ?
ਉਹਨੇ ਵੀ ਚਾਰ ਰੁਪਈਏ
ਜਦੋਂ ਬਾਈ ਇਹੀ ਪੁੱਟ ਕੋਲੇ ਖੜੀ, ਅਗਲਾ ਚਾਲੀ ਹਜ਼ਾਰ ਮੰਗਦਾਗਾ। ਵਪਾਰੀ ਬੰਦੇ ਨੂੰ ਹੁੰਦਾ ਮੈਂ ਵੀਹ ਦੀ ਲੈ ਲਈ, ਬਾਈ ਦੀ ਲੈ ਲਈ, ਮੈਨੂੰ ਤੇਈ ਮਿਲ ਗਿਆ, ਮੈਂ ਵੇਚਤੀ।
ਕਰਦੇ ਆ ਕੁਛ ਮੇਰੀ ਇਮਾਨਦਾਰੀ ਤੇ ਖੜੋਗੇ ਨਹੀਂ ਫਿਰ ਆਪੇ ਕਰ ਲਓ ਸੌਦਾ।
ਠੀਕ ਆ ਨਾ?
ਨਾ ਨਾ ਕਰਦੇ।
ਇੱਕ ਰੁਪਈਆ ਨੀ ਲੈਂਦਾ ਮੈਂ ਤਾਂ ਸੌਦਾ। ਫਿਰ ਨਾ ਤਾਂ ਤੁਸੀਂ ਮੇਰੀ ਗੱਲ ਤੇ ਖੜਦੇ ਹੋ,
ਫਿਰ ਵੀਹ ਕਹਿੰਦਾ ਇਹ, ਤੂੰ ਹੋਰ ਪੰਜ ਚਾਰ ਸੌ ਕਰ ਲਾ, ਹੋਰ ਕੀ ਹੋਣਾ।
ਪੰਜ ਚਾਰ ਸੌ ਨਾਲ ਨਹੀਂ ਮੰਨਣਾ ਉਹ ਗੁੱਗਾ ਪੀਰ।
ਗਰੀਬ ਬੰਦਾ ਹੋਰ ਕਿੰਨਾ ਕੁ ਹੋਰ ਦੇਸੀ ਬੱਕਰੀ ਹੈ ਯਾਰ, ਬਾਲੀ ਰਾਜੀ ਵੀ ਨਹੀਂ ਯਾਰ।
ਮੈਂ ਤਾਂ ਦੇਖਦਾ ਇੱਕ ਮਾਰ ਕੇ ਸੱਟ।
ਲੇਸੀ ਦਾ ਵੀਰੇ ਤਿੰਨ ਬੱਚੇ ਸੀ, ਇੱਕ ਮਰ ਗਿਆ ਇਹਦਾ।
ਹੈ ਇਹਨਾਂ ਨੇ ਵੀਹ
ਪੱਚੀ ਹਜ਼ਾਰ ਰੁਪਏ ਕਹਤਾ ਮੈਨੇ
ਵੀਹ
ਕਹਿਤਾ, ਇਹਨਾਂ ਨੇ
ਯਾਰ,
ਕਹਿੰਦਾ ਯਾਰ।
ਇਹਦਾ ਵੀਹ ਦੀ ਭਾਲ ਨੌ ਦੀ ਜੋ
ਇਹਨਾਂ ਨੇ ਵੀਹ ਕਹਿਤਾ, ਨੌ ਤੇ ਚਵਾਰਾ ਹੈ। ਹੈ ਪੱਚੀ ਕਹਿਤਾ ਤੂੰ, ਪੱਚੀ ਦੀ ਵੀ ਛੱਡ ਤੂੰ, ਪੱਚੀ ਦੀ ਵੀ ਛੱਡ, ਸਾਢੇ ਇੱਕੀ ਦੀ ਹੋ ਗਈ।
ਪੱਚੀ ਹਜ਼ਾਰ ਰੁਪਏ ਦੀ ਕਹਦੀ ਆਪਾਂ, ਤਿੰਨ ਹਜ਼ਾਰ ਰੁਪਏ ਡਾਤਾ ਜੀ ਸਿੱਧੀ, ਐਵੇਂ ਕੀ ਪੈਂਦਾ।
ਜਾ ਭੱਜ ਨਾ, ਮੰਨ
ਨਹੀਂ ਨਹੀਂ ਤਾਇਆ ਨਾ,
ਚੱਲ ਯਾਰ ਕਹਿ ਤਾ ਹੁਣ ਬਸ ਨੇ ਯਾਰ।
ਜਾ।
ਓਏ ਨਹੀਂ ਤਾਇਆ,
ਉਹ ਕਹਿ
ਪੂਰੀ ਬਾਈ ਦੀ ਫੜ ਓਏ,
ਠੀਕ ਆ ਨਾ,
ਕਿੰਨੇ ਦੀ?
ਪੂਰੀ ਬਾਈ ਦੀ ਫੜ ਫੜ।
ਲੈ ਫੜ ਓਏ।
ਆਹ ਕਹਾ ਓਏ, ਆ ਕਿਹੜੀ ਓਏ?
ਲੈ ਲੈ ਜੀ,
ਆਹ ਹੈ ਓਏ, ਆਹ
ਆਹੀ ਹੈਗੀ। ਓਏ ਓਏ ਉਹੀ ਹੈ ਥੋੜਾ ਹੀ ਆਹੀ ਹੈ,
ਓਏ ਉਹੀ ਆ ਇਹ ਤਾਂ ਇੱਧਰ
ਆਹ ਹੈ
ਇਹੀ ਆਹੋ। ਕਾਹਤੋਂ ਰਜਾ ਲਿਆ ਯਾਰ ਬੰਦਾ ਯਾਰ,
ਓਏ। ਇਹ ਕਿੱਥੇ ਦਾ ਯਾਰ,
ਇਹਨੂੰ ਫੜਾ ਰਿਹਾ ਸੀ ਬੱਕਰੀ।
ਇਹਨੂੰ ਫੇਰ ਫੜਾ ਦੀ।
ਕਿੱਥੋਂ ਆਇਆ ਤੂੰ ਯਾਰ? ਇਹ ਕਿੱਥੋਂ ਲਿਆਂਦਾ ਹੈ ਯਾਰ ਤਾਂ ਬੰਦਾ?
ਉਂਝ ਹੀ ਰਜਾ ਲਿਆ ਯਾਰ ਬੰਦਾ ਯਾਰ ਵਿੱਚੋਂ।
ਉਹਦਾ ਮੇਮਣੇ ਦੱਸਣਗੇ ਯਾਰ ਵੀ ਆਹ
ਉਹਦਾ ਬੱਚੇ ਚੰਗਾ ਕੇ ਬੱਕਰੀ ਦੱਸੂਗੀ।
ਓਏ ਕੌਣ ਹੈ ਇਹ? ਕੌਣ ਹੈ ਯਾਰ ਇਹ?
ਲੈ ਯਾਰ ਬੱਚੇ ਲੈ ਬੱਕਰੀ ਦੇ ਜਾ ਕੇ ਉਰੇ।
ਕਿਹਦਾ ਹੈ ਯਾਰ ਇਹ?
ਆਪਦੇ ਪਿੰਡੀ ਹਾਂ।
ਅੱਛਾ ਤੇਰੇ ਪਿੰਡ ਇਹਦਾ ਨੌਕਰ ਰੱਖਿਆ ਹੈ ਤੇਰਾ ਹੈ ਓਏ?
ਕਾਨੂੰਨ ਨੂੰ ਫੜਾ ਆਪਦੀ ਬੰਦਾ ਗਾ।
ਹਾਂ ਅੱਛਾ ਆਪਦੀ ਇਹ ਉਹੀ ਬੋਲੀ ਜਾਂਦਾ ਵਿਚਾਲੇ।
ਛੱਡੀ ਮੇਰੇ ਲੈ, ਛੱਡ ਬੱਚਾ ਭਰ ਲੈ ਉਹਨੇ
ਚੰਗਾ
ਮੇਰੇ, ਛੱਡ ਦੇ ਬੱਕਰੀ, ਛੱਡ ਦੇ ਬਾਈ ਬੱਕਰੀ ਨੂੰ ਬੱਚਿਆਂ ਕੋਲੇ ਲੱਗਣ ਦੇ, ਛੱਡ ਦੇ ਬੱਕਰੀ, ਖੜ ਜਾ, ਬੱਕਰੀ ਨੂੰ ਬੱਚਿਆਂ ਕੋਲੇ ਲੱਗਣ ਦੇ ਬਈ, ਤੂੰ ਡਰਾਈ ਇੱਥੇ ਪਤੰਦਰੋ।
ਚੜ ਗਏ ਉਹ ਖਰਚਾ ਬਾਈ, ਡਰਾ ਨਾ, ਚੈ ਲੈ ਲੈ ਥਾਂ।
ਛੱਡ ਦੇ ਬੱਕਰੀ ਨੂੰ ਬੱਚਿਆਂ ਕੋਲੇ, ਛੱਡ ਦੇ ਬਾਈ,
ਤੜਕ ਜਾਂਦੀਆਂ ਨੇ ਸਾਲੀਆਂ ਇਹ।
ਐ ਤੜਕਿਆ ਹੋਣਾ ਬਈ ਬੱਕਰੀ।
ਖਾਣਾ ਇੱਥੇ ਜਾ ਕੇ।
ਓਏ ਗੱਡੀਆਂ ਤੜਕਦੀਆਂ ਭੁੱਲੀਆਂ
ਉਹ ਵੀਰੇ ਬੱਚੇ ਵੱਧ ਵੱਧ ਚੁੰਗ ਜਾਂਦੇ ਨੇ ਥਾਂ ਚ ਨਹੀਂ।
ਕਿਆ ਹੈਗਾ ਨਾ, ਵੱਧ ਘੱਟ ਚੁੰਗ ਜਾਂਦੇ ਨੇ।
ਕਮਾਲ ਕਰਦਾ ਪਤੰਦਰ, ਬੱਚੇ ਵੱਧ ਘੱਟ ਚੁੰਗੇ ਵੀਰੇ। ਚੱਡੇ ਕਿ ਨਹੀਂ ਦੇਖ, ਚੱਡੇ ਨੂੰ ਨਿਗਾਹ ਮਾਰ, ਥਣ ਨੂੰ ਨਾ ਨਿਗਾਹ ਮਾਰ।
ਨਹੀਂ ਨਹੀਂ ਇਹਦੇ ਨਹੀਂ ਫਰਕ ਹੈਗਾ ਬੱਕਰੀ, ਇਹਦੇ ਤਾਂ ਭੋਰਾ ਵੀ ਨਹੀਂ ਫਰਕ ਬੱਕਰੀ।
ਹਾਂ
ਧਾਰਾ ਮਾਰ ਕੇ ਦੇਖ ਲੈ ਬੱਜਰੀ
ਖਾਰਾ ਵੀ ਤਾਂ ਮਿੱਠਾ ਤਾਂ ਨਹੀਂ
ਧਾਰਾ ਮਾਰ ਕੇ ਦੁੱਧ ਤਾਂ ਮਿੱਠਾ ਹੀ ਹੁੰਦਾ ਹੈਗਾ।
ਮਿੱਠਾ ਖਾਰਾ ਤਾਂ
ਦੋਨੇ ਖਾਣਾ ਇੱਕੋ
ਖਾ
ਕੌੜੀਆਂ ਖਾਂਦੀਆਂ ਨੇ ਡੇਕਾਂ, ਕੌੜਾ ਨਹੀਂ ਹੋ ਦੁੱਧ?
ਜਿਹਾ ਨਹੀਂ ਰਹਿੰਦੀ ਯਾਰ। ਓਏ ਨਹੀਂ ਯਾਰ, ਮੁੰਡਾ
ਮਾਰ ਨਿਗਾਹ ਵੀਰੇ।
ਕੌੜਾ ਹੋ ਜਾਂਦਾ ਦੁੱਧ ਮਾੜਾ ਮੋਟਾ ਤਾਂ ਡੇਕਾਂ ਨਾਲ।
ਉਹਦੇ ਲਈ
ਇਹ ਮਿੱਠੇ ਕੌੜੇ ਦਾ ਵੀ ਕੋਈ ਚੱਕਰ ਹੁੰਦਾ, ਅੱਜ ਤਾਂ ਅੱਜ ਤੱਕ ਕਦੇ ਚੈੱਕ ਹੀ ਨਹੀਂ ਕਰਿਆਗਾ।
ਇੱਕੋ ਜਿਹਾ ਜਮਾ ਜਮਾ ਮਿੱਠਾ ਹੈ, ਇਧਰਲੇ ਖਾਰਾ ਤਾਂ ਨਹੀਂ
ਫੇਰ ਐਂ ਕਿਹੜਾ ਝੂਠ ਬੋਲੂਗਾ
ਦੁੱਧ ਨਾ ਬਾਈ ਇਹਨੂੰ ਚੋਕੇ ਪਈ ਜਗਾ। ਇੱਕ ਛੇਲੀ, ਇੱਕ ਛੇਲਾ ਵੀਰੇ। ਆਹ ਛੇਲੀ ਮੇਰਾ ਲਾਲ ਆ ਜੀ।
ਉਹ। ਚਲੋ ਤਾਂ ਹੁਣ ਅਗਲਿਆਂ ਦੀ ਕਿਸਮਤ ਹੈ ਯਾਰ, ਛੇਲੀ ਛੇਲਾ।
ਇਹਨਾਂ ਨੂੰ ਬਾਈ ਪਹਿਲਾਂ ਚੋਲੀ ਦੁੱਧ ਦਾ ਚੰਗਾ, ਫੇਰ ਚੰਗਾਈ।
ਹੈ।
ਓਏ ਆੜੀ ਅੱਧਾ ਦੁੱਧ ਚੰਗਾ ਦੀ, ਤਪਿਆ ਦੁੱਧ ਹੈ ਬਾਈ, ਗਰਮਾਇਸ਼ ਹੋ ਜੂ ਬੱਚਿਆਂ ਨੂੰ।
ਇਹਦਾ ਅੱਧਾ ਦੁੱਧ ਚੋਲੀ ਪਹਿਲਾਂ ਜਾ ਕੇ ਕਿਤੇ ਦੁੱਧ ਲਵਾ ਦੇ।
ਹਾਂ ਭੁੱਖੇ ਰੱਖੀ ਅੱਧੇ।
ਤਾਂ ਸਾਲੇ ਇੱਕ ਦੂਜੇ ਥੱਲੇ ਵੜਦੇ ਫਿਰੀ ਜਾਂਦੇ ਨੇ ਬਾਈ।
ਦਿਓ ਪੈਸੇ ਭਾਈ।
ਦਿਓ ਬਈ। ਅੱਠ ਦੰਦ ਹੈ ਬਈ,
ਫਰੈਸ਼ ਆ ਬਿਲਕੁਲ ਵੀਰੇ, ਕੱਢੇ ਨੇ ਹਜੇ ਅੱਠ ਦੇ ਹੁਣ।
ਪੂਰੀ ਪੂਰੀ ਅੱਠ ਦੰਦ ਪੂਰੀ।
ਰਾਜੂ ਦੇਖ ਲੈ, ਸਾਨੂੰ ਦੇਖਣੇ ਨਹੀਂ ਆਉਂਦੇ
ਸਾਰਾ ਕੁਝ ਦੇਖਣਾ ਆਉਂਦਾ ਹੁਣ, ਦੇਖ ਲੈ ਬਾਈ
ਓ ਯਾਰ
ਪੂਰੇ ਆ ਦੰਦ।
ਓਏ ਯਾਰ ਬਾਈ ਖੜ ਜਾ, ਤੂੰ ਤਾਂ ਨਹੀਂ ਦੇਖਣਾ ਇੱਥੇ, ਆਪਾਂ ਬੰਦਿਆਂ ਨੂੰ ਦਿਖਾਣਾ ਕਿਹੜੇ ਬੰਦੇ ਪਾਲੀ, ਕਿਹੜੇ ਕਿਹੜੇ ਮੁੰਡੇ ਨੇ ਲਿਆ, ਦੇਖ ਲਿਓ ਬਾਈ।
ਮੇਰੇ ਗੱਲ ਨਾ ਪਾਦੀ ਪਿੱਛੋਂ ਕੇ ਵੀ
ਇਹਦੇ ਨਾਲ ਮਾਰੋ ਜੀ ਨਿਗਾਹ ਜੀ,
ਪੱਕੇ ਪਾਲੀ ਨੇ ਵਿੱਚਾਂ ਦੇਖਾ ਬੰਦੇ ਪੱਕੇ ਪਾਲੀ ਖੜੇ ਨੇ,
ਆਹ ਨੂੰ ਬਾਈ ਦੇਖੋ ਅੱਠ ਦੰਦ ਆ।
ਠੀਕ ਹੈ ਨਾ, ਬਿਲਕੁਲ ਫਰੈਸ਼ ਦੰਦ। ਕੰਨੀ ਵਾਲੇ ਦੇ ਚੱਕੇ ਨੇ ਵੀਰੇ ਹਜੇ, ਦੇਖ ਲਿਓ ਆਹ ਕੰਨੀ ਵਾਲੇ ਦੰਦ
ਪੱਕੇ ਪਾਲੀ ਖੜੇ ਨੇ। ਅੱਠ ਦੰਦ ਫਰੈਸ਼ ਹੈ ਬੱਕਰੀ, ਕੜਾ ਇਹਨੂੰ ਖੜਾ ਦੰਦਾਂ ਦਾ ਹਲਦਾ ਹੀ ਨਹੀਂ।
ਕਿੰਨੇ ਸੂਏ ਆ ਇਹ?
ਤੀਜੇ ਸੂਏ ਵੀਰੇ।
ਕੰਨਿਆ ਉਹ ਆ
ਬਣਾ ਦੇ।
ਲੈ ਗੱਡੇ ਤੇ ਨਹੀਂ ਚੜੇ, ਗਡੀਰੀ ਤੇ ਨਹੀਂ ਚੜੇ, ਛੜਿਆਂ ਦੇ ਚੱਕੇ ਤੇ ਚੜ ਗਿਆ ਕੇ।
ਉਹ ਜਿਹੜੀ ਕਰਮਾ ਜੀ ਦਾ ਦਾਣਾ ਪਾਣੀ ਲਿਖਿਆ ਉਹੀ ਜਾਣੀ ਆ ਬਾਈ ਯਾਰ ਅਗਲੇ ਦੇ ਘਰੇ।
ਉਹ ਉਹ ਇਦੂ ਕੋਕਾ ਪੀਸ ਦਵਾਉਂਦਾ ਸੀ, ਕਹਿੰਦਾ ਆ ਦੇ ਬਾਈ।
ਪੱਠ ਉਹ ਵੀ ਨਹੀਂ ਸੀ ਮਾੜੀ ਗਈ। ਚੱਲ ਇਹਦੇ ਮਾਰ ਦੋ ਨੇਗੇ
ਓਏ ਕੱਚੇ ਨੇ ਦੋ ਬੱਚੇ ਨੇ,
ਲਾਲਚ ਦੋ ਦਾ ਕਰ ਲਿਆ।
ਬਸ ਪੰਗਾ ਫਿਰ ਆਈ ਆ, ਉਹ- ਉਹੀ ਬੱਚੇ ਨੇ ਦੋ ਇਹਦੇ ਮਾਰ।
ਹਾਂ, ਦੇ ਬਾਈ ਹਜ਼ਾਰ ਰੁਪਇਆ ਮੁੰਡੇ ਨੂੰ।
ਤੇ ਦੋ ਹੋ ਗਏ।
ਤੀਸਰਾ ਤੂੰ ਵਗ ਜਾ ਨਾਲ, ਚਾਰੀ ਚੱਲੀ,
ਮੈਨੂੰ ਲੈ ਚੱਲਣਾ। ਓਹੋ, ਮੈਂ ਸਾਰਾ ਕੁਝ ਕਰੀ ਜਾਊ।
ਚਾਰੀ ਚੱਲੀ ਬੱਕਰੀ ਹੈ ਬਾਈ। ਲੈ ਉਹ ਲੈ
ਕਰ ਪਰ ਨਾਲੋਂ।
ਰਾਮੂ ਵਰਗੇ ਨਾਲ ਜੱਫਾ ਪੈ ਜਾਂਦਾ, ਪਰਨਾ ਉਤਰ ਜਾਂਦਾ। ਉਹ ਸਾਰੇ ਜਹਾਨ ਚੋਂ ਠੀਕ ਨੇ ਇਹ ਬੰਦੇ, ਇਹ ਮਾਰੇ ਕੰਜ ਦੇ ਮਾਰੇ ਕੁੱਟੇ ਜੇ ਲੋਟ ਆ ਜਾਂਦੇ ਨੇ ਦੋਵੇਂ ਭਾਈ।
ਹੁਣ ਇਹ ਪੰਜਾਬੀ ਗਿਣਤੀ ਗਣਾਊਗਾ, ਦੇਖ ਲਿਓ ਹੁਣ ਕਿਵੇਂ ਗਣਾਊਗਾ।
ਪੰਜਾਬੀ ਹੈ ਆਪਣੀ।
ਇਹ ਇੱਕ,
ਲੈ ਪਹਿਲਾਂ ਤੱਕੜੀਆਂ ਨਾਲ ਤੋਲ ਤੋਲ ਕੇ ਪਾਉਂਦੇ ਹੁੰਦੇ ਸੀ। ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ,
ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ।
ਤੇਰਾਂ, ਚੌਦਾਂ। ਖੁਸ਼ ਹੋ ਮਹਾਰਾਜ?
ਓਕੇ,
ਤੇ ਲਿਖਾਈ ਲਿਖਾਈ ਕਰਾ ਦੂਗਾ ਇਹ, ਲਿਖਾਈ ਕਰਾ ਦੀ ਆਪਦੇ ਪੱਲੇ ਓਏ।
ਤੋੜ ਦੇ ਕਰਦੇ ਇਹਨੂੰ ਵਿਚਾਰੇ ਲਿਖਾਈ ਕਰਾ ਦੇ।
ਲੈ ਇਹ ਇਹਦੀ ਵੀ ਲਿਖਾਈ ਕਰਾ ਲਈ, ਠੀਕ ਆ।
ਚੱਲ ਛੋੜੇ ਕਰਤੀ
ਸੌ ਰੁਪਏ ਚਾਹੇ ਲਿਖਾਈ ਦਾ ਛੋਟ ਕਰ ਦਿੰਦੇ ਆਪਾਂ, ਬੰਨੇ ਕਰਨੇ ਤੇ ਇਹਦੀ ਜਾ ਕੇ ਲਿਖਾਈ ਕਰਾ ਦੂਗਾ ਹੁਣ ਅਗਲਾ ਚਾਹੇ।
ਸੌ ਆਪਦੇ ਪੱਲਿਓਂ ਦੇ ਦੀ ਤੇ ਬਾਕੀ ਮੇਰਾ ਮਾਨ ਤਾਨ ਕਰ ਦੋ ਜੀ।
ਹਾਂ
ਨਾ, ਇਹਦੀ ਤਾਂ ਲਿਖਾਈ ਤਾਂ ਅੱਧੀ ਹੁੰਦੀ ਆ।
ਵੀਰੇ, ਸੌ ਰੁਪਏ ਮੈਂ ਤੈਨੂੰ ਹੋਰ ਦਿੰਦਾ, ਇਹ ਤੈਨੂੰ ਮੈਂ ਛੋਟ ਵੰਡੇ ਦੇ ਦੇ, ਇਹਦੀ ਵੀ ਲਿਖਾਈ ਹੋ ਜੂਗੀ।
ਇਹਨੇ ਸੌ ਦੇਤਾ।
ਠੀਕ ਆ, ਸੌ ਹੋਰ ਹਾਂ।
ਹਾਂ, ਸਮਝ ਗਿਆ, ਤੈਨੂੰ ਮੈਂ ਸੌ ਰੁਪਏ ਹੋਰ ਦਊਂਗਾ ਮੇਰੇ ਨਾਲ। ਲੈ ਚਾਚਾ, ਚਾਚਾ
ਜੇ ਤੂੰ ਆਪਦੇ ਪੱਲਿਓਂ ਦੇ ਦੀ ਯਾਰ, ਅਸੀਂ ਆਪਦੇ ਪੱਲਿਓਂ ਦੇ ਦਾਂਗੇ।
ਜਰਾ ਸੌ ਇਹਨੂੰ ਦੇ ਦੇ, ਇਹਦੀ ਲਿਖਾਈ ਕਰਵਾ ਦੂਗਾ ਇਹ। ਲੈ ਫੜ ਆ ਆਪਣਾ ਸੌ।